ਤਾਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਸ਼ਹੀਦ ਭਗਤ ਸਿੰਘ ਜਥੇਬੰਦੀ ਦੇ ਮੁੱਖ ਆਗੂ ਪ੍ਰਧਾਨ ਅਮਰਜੀਤ ਮੋੜੀ ਜੁੜ ਚੁੱਕੇ ਨੇ। ਅਮਰਜੀਤ ਜੀ, ਚਰਚਾਵਾਂ ਆ ਰਹੀਆਂ ਨੇ, ਖਬਰ ਆ ਰਹੀ ਹੈ ਕਿ ਨਵਦੀਪ ਵਾਟਰ ਕੈਨਨ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਕੀ ਹੈ ਪੂਰੀ ਖਬਰ ਜੀ?
ਸਰਕਾਰ ਬਹੁਤ ਡਰੀ ਹੋਈ ਆ ਵੀ ਕਿਸਾਨ ਪਹਿਲਾਂ ਤਸ਼ੱਦਦ ਕੀਤਾ ਇਹਨਾਂ ਨੇ, ਗੋਲੀਆਂ ਚਲਾਈਆਂ, ਕਿਸਾਨਾਂ ਨੂੰ ਸ਼ਹੀਦ ਕੀਤਾ। ਹੁਣ ਸਾਡੀ ਜਿਹੜੀ ਅਸਥੀ ਕਲਸ਼ ਯਾਤਰਾ ਉਹ ਪੂਰੇ ਹਰਿਆਣੇ ਦੇ ਵਿੱਚ ਚੱਲ ਰਹੀ ਹੈ
ਜੀ।
ਤੇ 31 ਤਰੀਕ ਨੂੰ ਸ਼ਰਧਾਂਜਲੀ ਸਮਾਗਮ ਅੰਬਾਲਾ ਦੇ ਵਿੱਚ ਹੈਗਾ ਆ, ਮੋੜਾ ਮੰਡੀ ਦੇ ਵਿੱਚ।
ਜੀ।
ਤੇ ਸਰਕਾਰ ਝੂਠੇ ਮੁਕੱਦਮੇ ਬਣਾ ਕੇ ਨੌਜਵਾਨਾਂ ਨੂੰ ਧਰ ਪਕੜ ਕਰ ਰਹੀ ਆ।
ਹੂੰ
ਬੇਵਜ੍ਹਾ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਗੱਲ ਹੈ, ਲੇਕਿਨ ਹਰਿਆਣੇ ਦਾ ਕਿਸਾਨ ਨਾ ਪਹਿਲੇ ਕਦੇ ਡਰਿਆ, ਹੁਣ ਵੀ ਅਸੀਂ 16 ਤਰੀਕ ਤੋਂ ਲਗਾਤਾਰ ਅਲੱਗ-ਅਲੱਗ 6-7 ਜ਼ਿਲ੍ਹਿਆਂ ਦੇ ਵਿੱਚ ਅਸੀਂ ਆਪਣਾ ਅਸਥੀ ਕਲਸ਼ ਯਾਤਰਾ ਲੈ ਕੇ ਗਏ ਹਾਂ।
ਹੂੰ
ਸਰਕਾਰ ਬਹੁਤ ਦਬਾਅ ਦੇ ਵਿੱਚ ਹੈ, ਜਿੱਥੇ ਪਹਿਲਾਂ ਇਹਨਾਂ ਸਰਕਾਰ ਬਦਲੀ, ਹੁਣ ਅੰਬਾਲੇ ਦਾ ਸੀਐਮ ਦਿੱਤਾ ਆ, ਹੋਰ ਡਰਿਆ ਹੋਇਆ ਵੀ ਕਿਤੇ ਸਾਡੇ ਖਿਲਾਫ ਕੋਈ ਜਿਵੇਂ ਨਾ ਚੱਲਦੇ, ਲੇਕਿਨ ਜਿਹੜੇ ਇਹਨਾਂ ਦੇ ਕੰਮ ਕਰੇ ਹੋਏ ਉਸ ਤੋਂ ਡਰ ਕੇ ਹੁਣ ਧਰ ਪਕੜ ਜਾਰੀ ਕਰੀ।
ਇਹ ਗ੍ਰਿਫਤਾਰੀ ਕਦੋਂ ਹੋਈ ਹੈ? ਅੱਜ ਹੋਈ ਹੈ, ਕੱਲ ਹੋਈ ਹੈ ਜੀ?
ਗ੍ਰਿਫਤਾਰੀ ਦਾ ਵੀ ਉਹਨਾਂ ਨੇ ਉਹ ਲੇਹ ਲਦਾਖ ਗਏ ਹੋਏ ਸੀ, ਉਸ ਤੋਂ ਪਤਾ ਲੱਗੂ, ਉਹਨਾਂ ਤੋਂ ਮਿਲ ਕੇ ਹੀ ਪਤਾ ਲੱਗੂਗਾ ਸਾਨੂੰ ਕਿੱਥੋਂ ਕਰੀ ਇਹਨਾਂ ਨੇ ਗ੍ਰਿਫਤਾਰੀ, ਕਿਸ ਤੋਂ ਨਹੀਂ ਕਰੀ। ਸਾਨੂੰ ਤਾਂ ਤੜਕੇ ਪਤਾ ਲੱਗਿਆ ਵੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਹੁਣ ਤੱਕ ਕੋਈ ਰਾਬਤਾ ਕਾਇਮ ਹੋ ਪਾਇਆ ਨਵਦੀਪ ਉਹਨਾਂ ਦੇ ਨਾਲ? ਕੁਝ ਪਤਾ ਚੱਲਿਆ ਕਿ ਕਿਹੜੇ ਕੇਸ ਦੇ ਵਿੱਚ ਚੱਕਿਆ, ਕਿਹੜੀਆਂ ਧਾਰਾਵਾਂ ਲਾਈਆਂ ਨੇ?
ਇੱਕ ਪੱਤਰਕਾਰ ਦੀ ਮੈਂ ਸੁਣਦਾ ਸੀ, ਉਹਨਾਂ ਨੇ ਕੋਈ 40 ਨੰਬਰ FIR ਦਰਜ ਕੀਤੀ ਹੋਈ ਹੈ 2000 ਨਾ ਆਪਣਾ ਮੇਰੇ ਖਿਆਲ ਤੋਂ 13 ਤਰੀਕ ਦੀ, ਤੇ ਉਹਦੇ ਵਿੱਚ ਪਤਾ ਨਹੀਂ ਕੀ ਹੈ, ਸਾਡਾ ਨਾ ਕਿਤੇ ਕੋਈ ਅਸੀਂ ਟਕਰਾਅ ਹੋਇਆ, ਸਾਡਾ ਨਾ ਕਿਤੇ ਅਸੀਂ ਪੁਲਿਸ ਵਾਲਿਆਂ ਦੇ ਨਾਲ ਸਾਹਮਣਾ ਹੋਇਆ, ਫੇਰ ਵੀ ਜ਼ਬਰਦਸਤੀ ਨਾਲ ਕਹਿੰਦੇ ਵੀ ਇੱਥੇ ਕੋਈ 307 ਦਾ ਮੁਕੱਦਮਾ ਦਰਜ ਕਰਕੇ ਨੌਜਵਾਨਾਂ ਨੂੰ ਤਿੰਨਾਂ ਨੂੰ ਸਾਡਿਆਂ ਨੂੰ ਗ੍ਰਿਫਤਾਰ ਕੀਤਾ ਹੈ।
ਹੂੰ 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 ਤਿੰਨ ਨੌਜਵਾਨ ਗ੍ਰਿਫਤਾਰ ਕੀਤੇ ਨੇ, ਕੌਣ-ਕੌਣ ਕੀਤੇ ਨੇ ਜੀ? ਨਵਦੀਪ ਕੀਤਾ ਹੈ, ਇੱਕ ਗੁਰਕੀਰਤ ਦਾ ਨਾਮ ਆ ਰਿਹਾ ਤੇ ਤੀਜਾ ਕੌਣ ਹੈ?
ਇੱਕ ਹੋਰ ਆ ਮੁੰਡਾ ਆਪਣਾ ਉਸੇ ਪਿੰਡ ਦਾ ਮੁੰਡਾ, ਸਾਬਰ ਦਾ ਹੀ, ਗੁਰਕੀਰਤ ਦੇ ਪਿੰਡ ਦਾ ਆ।
ਅੱਛਾ, ਤੇ ਇਹ ਤਿੰਨੋਂ ਲੇਹ ਲਦਾਖ ਗਏ ਹੋਏ ਸੀ, ਤਾਂ ਉੱਥੋਂ ਦੀ ਜਦੋਂ ਆ ਰਹੇ ਸੀ ਤਾਂ ਮੋਹਾਲੀ ਤੋਂ ਕਹਿੰਦੇ ਦੱਸਿਆ ਜਾ ਰਿਹਾ ਏਅਰਪੋਰਟ ਦੇ ਆਸ-ਪਾਸ ਤੋਂ।
ਇਹ ਕਨਫਰਮ ਨਹੀਂ ਹੈਗਾ, ਇਹ ਕਨਫਰਮ ਨਹੀਂ ਹੈਗਾ ਕਿੱਥੋਂ ਇਹਨਾਂ ਨੇ ਚੱਕਿਆ, ਉਹ ਮਿਲ ਕੇ ਹੀ ਪਤਾ ਲੱਗੂਗਾ।
ਤੇ ਅਜੇ ਤੱਕ ਤੁਸੀਂ ਹੁਣ ਥਾਣੇ ਗਏ ਹੋ, ਕੋਈ ਪੈਰਵਾਈ ਕੀਤੀ, ਸ਼ੁਰੂ ਕੀਤੀ ਕੋਈ ਵਕੀਲ ਦੇ ਰਾਹੀਂ?
ਉਹ ਅਸੀਂ ਕਰ ਰਹੇ ਹਾਂ, ਸਾਰੇ ਹੀ ਦੇਖਦੇ ਹਾਂ। ਹੁਣ ਮੋਰਚੇ 4 ਵਜੇ ਕਾਨਫਰੰਸ, ਉਸ ਤੋਂ ਬਾਅਦ ਫੈਸਲਾ ਲੈ ਕੇ ਕਰਾਂਗੇ।
ਕਿਉਂਕਿ ਜਦੋਂ
4 ਵਜੇ ਸ਼ੰਭੂ ਬਾਰਡਰ ਤੇ ਮੀਟਿੰਗ ਚੱਲ ਰਹੀ ਹੈ, ਮੀਟਿੰਗ 4 ਵਜੇ ਪ੍ਰੈਸ ਕਾਨਫਰੰਸ ਆ, ਉਸ ਕਾਨਫਰੰਸ ਦੇ ਵਿੱਚ ਦੱਸਿਆ ਜਾਊਗਾ ਵੀ ਕੀ ਫੈਸਲਾ ਲੈਣਾ, ਕਿੱਦਾਂ ਸਰਕਾਰ ਨੂੰ ਦੇ ਨਾਲ ਗੱਲਬਾਤ ਕਰਨਾ।
ਜੀ, ਕਿਉਂਕਿ ਜਦੋਂ ਸਰਕਾਰ ਦੇ ਵੱਲੋਂ, ਪੁਲਿਸ ਦੇ ਵੱਲੋਂ ਤਸਵੀਰਾਂ ਜਾਰੀ ਕੀਤੀਆਂ ਗਈਆਂ ਸੀਗੀਆਂ, ਜਿਨ੍ਹਾਂ ਨੇ ਉਹਨਾਂ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਹੁੜਦੰਗ ਮਚਾਇਆ, ਤਾਂ ਉਹਦੇ ਵਿੱਚ ਤਸਵੀਰ ਨਵਦੀਪ ਦੀ ਵੀ ਸੀਗੀ, ਨਵਦੀਪ ਦੀ ਵੀ ਉਹ ਤਸਵੀਰ ਆਈ ਹੋਈ ਸੀਗੀ। ਔਰ ਜਦੋਂ ਪੋਕਲੇਨਾ ਲੈ ਕੇ ਆਉਣ ਦੀ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਸੀ ਅਸੀਂ ਪਰਚੇ ਦਰਜ ਕਰਾਂਗੇ, ਤਾਂ ਉਹਨਾਂ ਵਿੱਚ ਨਵਦੀਪ ਦਾ ਵੀ ਨਾਮ ਅੱਗੇ ਆਉਂਦਾ ਸੀਗਾ।
देखिए, वहां पर कोई पोकलैन का यूज नहीं हुआ। इस तरह वहां से कोई ट्रेन 21 तारीख को कोई भी नौजवान आगे नहीं बढ़ा, किसी ने भी किसी तरह की कोई वहां पर हुल्लड़बाजी नहीं की, कोई भी साथी हमारा उससे टकराव में इन्होंने गोलियां चलाई, हमारे साथी को गोली मारी जसकरण को वहां पर शंभू बॉर्डर पर, और खनौरी बॉर्डर के ऊपर इन्होंने हमारे साथी शुभकर्ण की हत्या की।
ਹੂੰ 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 ਜੀ
सैकड़ों 400 से ऊपर लोग घायल इन्होंने किए गोलियां चलाकर, और ट्रैक्टर तोड़े गए और हमारे साथी की बोरी में डालकर टांगे, 13 हड्डियां तोड़ी गई, जिसका इन लोगों ने, निर्दयी सरकार ने उनको रेफर भी नहीं किया था पीजीआई।
ਹੂੰ ਹੂੰ ਹੂੰ
हाई कोर्ट के ऑर्डर के बाद इन्होंने वहां उसको रेफर करने दिया गया। इतना तशद्दुद करने वाली सरकार मुकदमे उल्टे हमारे ऊपर दर्ज करती है।
ਹੂੰ ਹੂੰ
कहीं बताएं फिर उन्होंने कहीं पर टकराव किया, कहीं पर उनके साथ हत्यापाई की, किसी भी तरह का कोई किसी तरह का आपस में टकराव नहीं हुआ।
ਕੀ ਇਹ ਇੱਕੋ ਹੀ ਪਰਚਾ ਨਵਦੀਪ ਦੇ ਉੱਤੇ ਜਾਂ ਪਹਿਲਾਂ ਵੀ, ਜਿਵੇਂ ਨਵਦੀਪ ਜ਼ਿਕਰ ਕਰਦਾ ਹੁੰਦਾ ਸੀ, ਪਹਿਲਾਂ ਵੀ ਉਸ ਤੇ ਕਈ ਪਰਚੇ ਪਏ ਹੋਏ ਨੇ?
ਇਹ ਸਾਨੂੰ ਪਹਿਲਾਂ ਵੀ ਇਹਨਾਂ ਨੇ ਸਾਨੂੰ ਐਨਐਸਏ ਦੀ ਘੋਸ਼ਣਾ ਕਰਤੀ ਸੀ ਵੀ ਜਿਹੜਾ ਅੰਦੋਲਨ ਦੇ ਵਿੱਚ ਮੇਨ ਲੀਡਰ ਸਾਨੂੰ ਐਨਐਸਏ ਲਾਵਾਂਗੇ।
ਹੂੰ
फिर इन्होंने एक मतलब अपने घरों के बाहर नोटिस लगाए भी जो भी आंदोलन के अंदर नुकसान होगा उसकी आप में जमीनें कुर्क कर दी जाएंगे।
ਹੂੰ ਹੂੰ
वो भी 100 125 मेरी जथेबंदी के जो लीडर साहबान है उनके घरों के बाहर नोटिस लगाए।
ਜੀ
लेकिन अपने दृढ़ संकल्प से, दृढ़ निश्चय के साथ सभी आगू साहबान लगे हुए हैं।
ਹੂੰ
सरकार डराने का काम कर रही है ना, हम पहले डरे हैं, 2020 में भी आंदोलन लड़ा, आज भी इस आंदोलन को अपने शांतिप्रिय तरीके से लड़ रहे हैं। कहीं हमने टकराव नहीं किया, कहीं हमने डंडा नहीं मारा, कहीं किसी को रोड़ा नहीं मारा, कोई जेसीबी नहीं चली, कोई ट्रैक्टर के तरीकों नहीं चला।
ਹੂੰ ਹੂੰ
कुछ बताए तो सही वहां वो ये हुआ है, कोई कुछ नहीं हुआ।
ਕਿਉਂਕਿ ਪੁਲਿਸ ਵੱਲੋਂ ਤਸਵੀਰਾਂ ਮੋੜੀ ਸਾਹਿਬ ਜ਼ਰੂਰ ਹਨਾ ਸਾਂਝੀਆਂ ਕੀਤੀਆਂ ਗਈਆਂ ਸੀ ਔਰ ਕਿਹਾ ਗਿਆ ਸੀ ਕਿ ਇਹਨਾਂ ਨੇ ਉੱਥੇ ਆ ਕੇ ਪਥਰਾਵ ਕੀਤਾ ਪੁਲਿਸ ਦੇ ਉੱਤੇ, ਇਹਨਾਂ ਨੇ
पुलिस के पथराव करने वाली एक वीडियो दिखाएं उस भी नवदीप ने हमारे किसी साथी की फोटो, मेरी पूरी जथेबंदी की, मैं एक एक आदमी की जिम्मेदारी लेता हूँ कि मेरी जथेबंदी के एक आदमी की फोटो रोड़ा मारते, डंडा मारते दिखा दें।
ਜੀ ਹੂੰ ਹੂੰ ਤਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਸਾਰੇ ਇਹ ਜਥੇਬੰਦੀ ਦੇ ਜਿਹੜੇ ਇਹ ਬੱਚੇ ਸੀਗੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਸੀ, ਇਹ ਤੁਹਾਡੇ ਸਾਥੀ, ਇਹ ਸਾਰੇ ਜਾਬਤੇ ਦੇ ਵਿੱਚ ਰਹੇ ਤੁਹਾਡੇ?
50,000 से ऊपर लोग थे वहां पर, कल्ले मेरी जथेबंदी के नहीं, 50,000 से ऊपर साथी थे वहां पर।
ਹੂੰ ਹੂੰ
किसी ने भी, आपने भी वहीं थे, आपकी टीमें भी वहीं थी, किसी भी साथी ने, हमने उल्टा रोष लोगों का सहा, नौजवानों का, कि आप हमें रोक रहे हैं, लेकिन हमें अंदाजा लग गया था सरकार की नीयत ठीक नहीं है और उसी के चलते फिर उन्होंने खनौरी बॉर्डर हमारे साथी के ऊपर गोलियां चलाई, सैकड़ों से ऊपर साथी घायल हुए।
ਜੀ ਹੂੰ
सब सब जसकरण नौजवान मर्दा पर उसके गांव बाजू में गोली लगी, एमएलआर कटी हुई है, वो भी आपके सामने।
ਹੂੰ ਠੀਕ ਹੈ ਮੋੜੀ ਸਾਹਿਬ, ਧੰਨਵਾਦ ਜਾਣਕਾਰੀ ਦੇ ਲਈ। ਤਾਂ BKU ਜਥੇਬੰਦੀ ਦੇ ਇਹ ਆਗੂ ਸੀ ਸਾਡੇ ਨਾਲ ਅਮਰਜੀਤ ਮੋੜੀ ਔਰ ਕਹਿ ਰਹੇ ਨੇ ਕਿ ਨਵਦੀਪ ਹੋਣੀ ਕਿਤੇ ਘੁੰਮਣ ਗਏ ਹੋਏ ਸੀ, ਲਦਾਖ ਦਾ ਜ਼ਿਕਰ ਕਰ ਰਹੇ ਨੇ, ਲੇਹ ਲਦਾਖ ਗਏ ਹੋਏ ਸੀ ਔਰ ਜਦੋਂ ਵਾਪਸ ਆਏ ਤਾਂ ਆਉਂਦੇ ਸਾਰ ਹੀ ਉਹਨਾਂ ਨੂੰ ਚੱਕ ਲਿੱਤਾ ਗਿਆ। FIR number 40 ਦੱਸੀ ਜਾ ਰਹੀ ਹੈ ਔਰ IPC 307 ਦਾ ਪਰਚਾ ਕਹਿੰਦੇ ਦਿੱਤਾ ਗਿਆ। ਹੁਣ ਪੈਰਵਾਈ ਕਰਨਗੇ, ਲੱਗੇ ਹੋਏ ਨੇ, 4 ਵਜੇ ਪ੍ਰੈਸ ਕਾਨਫਰੰਸ ਰੱਖੀ ਹੈ। ਦੇਖਣਾ ਹੋਊਗਾ ਕਿ ਅੱਗੇ ਹੁਣ ਜਥੇਬੰਦੀ ਕੀ ਐਲਾਨ ਕਰਦੀ ਹੈ।